ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਖੱਖ ਪਹੁੰਚੇ ਹੋਏ ਜੀ, ਬਾਈ ਜੀ ਉਹਨਾਂ ਕੋਲ ਵਪਾਰ ਦਾ ਕੰਮ ਕਰਦੇ ਜੀ। ਜ਼ਿਲ੍ਹਾ ਤਰਨਤਾਰਨ ਪੈਂਦਾ ਜੀ, ਤਹਿਸੀਲ ਖਡੂਰ ਸਾਹਿਬ। ਦੇਖੋ ਚਾਰ ਵੈੜਾਂ ਸੇਲ ਆ ਵੀਰਾਂ ਕੋਲ ਜੀ, ਤੇ ਬਾਕੀ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਹਾਂਜੀ, ਠੀਕ ਠਾਕ ਵੀਰੇ।
ਚਲੋ, ਬਾਬਾ ਟਾਈਮ ਹੋ ਗਿਆ ਕੰਮ ਕਰਦੇ ਨੂੰ ਨਾ?
ਹਾਂਜੀ ਵੀਰੇ, ਹਾਂਜੀ।
ਠੀਕ, ਵਪਾਰ ਹੀ ਕਰਦੇ ਨਾ, ਇਕੱਲਾ ਕੰਮ ਨਹੀਂ ਕਰਦੇ ਜੀ?
ਹਾਂਜੀ, ਵਪਾਰ ਦਾ। ਹਾਂਜੀ, ਗਾਵਾਂ ਦਾ। ਪਹਿਲਾਂ ਮੱਝਾਂ ਦਾ ਵੀ ਕਰਦੇ, ਮੁੜ ਕੇ ਮੱਝਾਂ ਦਾ ਛੱਡਤਾ ਆਪਾਂ। ਗਾਵਾਂ ਦਾ ਹੀ, ਗਾਵਾਂ ਦਾ ਹੀ।
ਅੱਛਾ ਠੀਕ ਹੈ, ਹੁਣ ਗਾਵਾਂ ਲਈ ਹੈ।
ਹਾਂਜੀ, ਗਾਵਾਂ ਦਾ ਹੀ।
ਚਲੋ ਇੱਕ ਵਾਰੀ ਐਡਰੈਸ ਦੱਸ ਦਿਓ ਜੀ ਆਪਣਾ।
ਪਿੰਡ ਖਾਖਾ ਵੀਰੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ।
ਨਾਮ ਤੁਹਾਡਾ, ਫੋਨ ਨੰਬਰ?
ਨੰਬਰ 98555 24358, ਨਾਮ ਸਰਵਣ ਸਿੰਘ।
ਚਲੋ ਆ ਜਾਓ, ਇੱਧਰ ਆ ਜਾਓ। ਬਾਈ ਜੀ ਸੂਈ ਆ?
ਨਹੀਂ, ਗੱਭਣਾਂ ਹੀ ਵੀਰੇ ਅੱਜ ਚੌਵੇਂ ਆਪਣੇ ਕੋਲ।
ਸਾਰੀ ਕੱਪੜਾ ਹੀ ਹੈ ਜੀ?
ਹਾਂਜੀ, ਸੂਈਆਂ ਵੇਗੀਆਂ ਜਦੋਂ ਫੋਨ ਤੁਹਾਨੂੰ ਲਾਇਆ ਤੇ।
ਠੀਕ ਹੈ, ਕੋਈ ਗੱਲ ਨਹੀਂ, ਆ ਜਾਓ।
ਹਾਂਜੀ, ਪਹਿਲਣ ਵੱਛੀ ਹੈ ਵੀਰੇ ਆਪਣੀ।
ਅੱਛਾ ਪਹਿਲਾ ਸੂਆ,
ਹਾਂਜੀ, ਪਹਿਲਾ।
ਕਿੰਨਾ ਟਾਈਮ ਲੱਗੂਗਾ ਜੀ?
ਬਾ ਵੀਰੇ, ਇਹਦੇ 1 ਤਰੀਕ ਨੂੰ ਦਿਨ ਪੂਰੇ ਆ। ਹਾਂਜੀ। ਬਾਈ ਆਪਾਂ ਘਰ 'ਚ ਹੀ ਐਵੇਂ ਕਹੀਏ ਫਾਰਮ 'ਚੋਂ ਘਰ ਉਹਨਾਂ ਗਾਵਾਂ ਵੱਡੀਆਂ ਜਿੰਨਾ ਕੋਲ ਲਈ, ਉਹਨਾਂ ਕੋਲ 8-10 ਗਾਵਾਂ ਵਾ।
ਅੱਛਾ ਠੀਕ ਆ, ਫਾਰਮ ਵਾਲਾ ਕੰਮ ਹੀ ਸੀ ਫਿਰ ਤਾਂ।
ਹਾਂਜੀ,
ਠੀਕ ਹੈ। ਕਿੰਨਾ ਕੁ ਕਰ ਜੂ ਬਾਈ? ਕਰ ਜੀ ਦੁੱਧ ਕਿੰਨਾ ਕਰ ਜੂ?
ਲੀਟਰ ਚੋਣਾ ਚਾਹੀਦਾ ਇਹਨੂੰ।
ਹਾਂਜੀ ਹਾਂ,
ਠੰਡੀ ਧੀਰੀ ਬਹੁਤ ਆ, ਥਣ ਵਿਖਾ ਦੇ ਵੀ, ਥਣ ਵਿਖਾ ਦੇ।
ਫਿਰ ਸਾਨੂੰ ਤੁਹਾਨੂੰ ਵਿਖਾ। ਹਾਂਜੀ ਬੋਲੋ ਜੀ।
ਤੁਸੀਂ ਦੱਸ ਦਿਓ, ਮੈਂ ਦੇਣਾ ਜਿੰਨੇ ਦੀ ਚੰਗੀ
ਮੇਰੇ ਅੰਦਰ ਮੈਂ ਦੱਸ ਦਿੰਦਾ ਜੀ, ਹੁਣ ਚੀਜ਼ ਤੁਹਾਡੀ ਆ,
ਕਰ ਲਈਏ 85 ਮੁੱਲ,
ਜਾਇਜ਼ ਹੀ ਕਰ ਲਓ ਬਸ ਜਿਹੜਾ। ਹਾਂ ਨਾ ਹੋ ਜੂ ਛੋੜ।
80 ਦੇ ਦਈਏ, ਦੋ ਛੱਡ ਦਈਏ।
ਚਲੋ 75 ਜਾਣ ਦਿਓ, ਚਲੋ ਜਾਣ ਦਿਓ, ਜਾਣ ਦਿਓ, ਆ ਜਾਓ, ਪਾ ਲਓ ਚੱਪਲਾਂ, ਕੋਈ ਨਹੀਂ, ਰੋਕ ਲਾ।
75 ਦੀ ਤੁਸੀਂ ਕਹਿ ਤਾ, 75 ਦੀ ਦੇ ਦਿਆਂਗੇ। ਠੀਕ ਹੈ। ਇਹ ਵੀ ਪਹਿਲਣ ਆ ਵੀਰੇ।
ਅੱਛਾ ਵੀ ਪਹਿਲਾਂ ਲਓ ਜੀ, ਪਹਿਲਾ ਸੂਆ ਵੀ, ਇਹ ਵੀ ਕਰੋ ਚੈੱਕ।
ਹਾਂਜੀ ਹਾਂਜੀ
ਇਹ ਵੀ ਲੈ ਜੂ ਦੱਸ ਦਿਓ ਬਾਈ ਜੀ ਫਿਰ ਤਾਂ।
ਹਾਂਜੀ,
ਠੀਕ ਹੈ। ਲੈ
ਬਹੁਤ ਵੱਡੀ ਵੀਰੇ।
ਭਾਜੀ ਨਹੀਂ।
ਹਾਂਜੀ ਹਾਂਜੀ, ਇੰਨਾ ਹੀ ਕਰੂਗੇ ਤੋਂ ਵੱਧ ਹੀ ਕਰੂਗੇ ਵੀਰੇ। ਆਪਾਂ ਨਾ ਮਹੀਨਾ ਕੱਚਾ ਸਾਂਭੀਏ, ਫਾਰਮ ਚੋਂ ਲਈਏ।
ਅੱਛਾ ਠੀਕ ਹੈ, ਠੀਕ ਹੈ, ਫਾਰਮ ਤੋਂ ਲਈ ਹੈ ਨਾ।
ਹਾਂਜੀ ਹਾਂਜੀ,
ਹਾਂਜੀ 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 ਹਾਂਜੀ।
ਬਾਕੀ ਠੰਡੀ ਧੀਰੀ ਥਣ ਇਹਦਾ ਵੀ ਵਿਖਾ ਦੀ,
ਤੇ ਬਾਜੀ ਫਿਰ ਇਹਦੀ ਕੀਮਤ?
ਸੇਮ ਹੀ ਦੇ ਵੱਧ ਹੀ ਕਰ ਜਿੱਕੀਆਂ ਸਾਰੀਆਂ ਦੇਣੀ ਆਪਾਂ ਜਾਣਦੀ।
ਚਲੋ ਜਾਣ ਦਿਓ,
75 ਦੀ ਦੇ ਦਾਂਗੇ ਮੁੱਲ ਭਾਵੇਂ ਜੋ ਮਰਜੀ।
ਇਹ ਵੀ 75 ਜਾਣ ਦਿਓ, ਬਸ ਠੀਕ ਹੈ।
ਹਾਂ,
ਆਹ ਦਿਖਾ ਜਾ
ਆਹ ਸ਼ਾਹੀ ਵਾਲ ਵੱਡੀ ਗਾਂ ਵਾਲ
ਬਾਜੀ, ਇਹ ਦੁੱਧ ਕਿੰਨੇ ਵਾਲੀ ਆ?
ਵੀਰੇ ਦੁੱਧ ਤੀਜੇ ਸੂਏ ਆ।
ਹਾਂਜੀ
ਕਹਿਣ ਨੂੰ ਤਾਂ ਮੈਂ 30 ਵੀ ਕਹਦਾ, ਤਾਂ ਵੀ ਮੈਂ ਕਹਦਾ।
ਹਾਂ,
ਜਿੱਡਾ ਇਹਦਾ ਕੱਦ ਕਾਠ ਆ ਤੇ ਜਿੱਡੀ ਵੱਡੀ ਹੈ।
ਦੋ ਤਿੰਨ ਵੈੜ ਆ ਗਈ ਆ, ਦੁੱਧ ਵੀ ਚਲੋ ਗਾੜਾ ਹੋਊਗਾ ਨਹੀਂ ਜੀ।
ਬਾਕੀ ਠੰਡੀ ਧੀਰੀ ਬਹੁਤੀ ਜ਼ਿਆਦਾ। 26 ਤਰੀਕ ਨੂੰ ਦਿਨ ਪੂਰੇ ਜੀ ਵੀਰ ਜੀ।
ਅਰੇ 26 ਦਿਨ ਪੂਰੇ ਆ।
ਲਓ ਜੀ, ਇਹ ਵੀ ਬਾਜੀ ਕਿੰਨਾ ਆ ਜਾਓ ਜੀ।
ਜਰਸੀ ਚ ਆ ਗਈ ਕ੍ਰਾਸ। 555 24 358।